ਨੀਲਮ ਸ਼ਰਮਾ। ਤਾਂ ਅੰਮ੍ਰਿਤਸਰ ਨੂੰ ਨਵਾਂ ਮੇਅਰ ਮਿਲ ਚੁੱਕਿਆ ਹੈ। ਜਤਿੰਦਰ ਸਿੰਘ ਮੋਤੀ ਭਾਟੀਆ ਨਵੇਂ ਮੇਅਰ ਬਣੇ ਨੇ ਤੇ ਨਾਲ ਹੀ ਪ੍ਰਿਅੰਕਾ ਸ਼ਰਮਾ ਸੀਨੀਅਰ ਡਿਪਟੀ ਮੇਅਰ ਤੇ ਅਨੀਤਾ ਰਾਣੀ ਡਿਪਟੀ ਮੇਅਰ ਬਣ ਚੁੱਕੇ ਨੇ। ਤੇ ਪਚਾਸੀ ਵਾਰਡਾਂ ਵਾਲੇ ਇਸ ਵਾਰਡ ਵਿੱਚ ਛਿਆਲੀ ਕੌਂਸਲਰਾਂ ਦਾ ਬਹੁਮਤ ਚਾਹੀਦਾ ਸੀ। ਇਸ ਸਮੇਂ ਆਮ ਆਦਮੀ ਪਾਰਟੀ ਦੇ ਆਗੂ ਪ੍ਰੈਸ ਕਾਨਫਰੰਸ ਕਰ ਰਹੇ ਨੇ, ਜੇਤੂ ਉਮੀਦਵਾਰ ਦੇ ਨਾਲ ਮੌਜੂਦ ਨੇ। ਤਾਂ ਅਮਨ ਅਰੋੜਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਅਮਨ ਅਰੋੜਾ ਇਸ ਦੌਰਾਨ ਮੌਜੂਦ ਰਹੇ, ਉੱਥੇ ਹੀ ਕੁਲਦੀਪ ਸਿੰਘ ਧਾਲੀਵਾਲ ਵੀ ਮੌਜੂਦ ਰਹੇ। ਤਾਂ ਜਿੱਤ ਦਰਜ ਕੀਤੀ ਹੈ ਆਮ ਆਦਮੀ ਪਾਰਟੀ ਦੇ ਮੇਅਰ ਨੇ, ਬਹੁਮਤ ਨਾਲ ਇਹ ਜਿੱਤ ਦਰਜ ਕੀਤੀ ਗਈ ਹੈ, ਜੋ ਜਾਣਕਾਰੀ ਸਾਹਮਣੇ ਆਈ ਹੈ। ਤਾਂ ਦੱਸ ਦਈਏ ਕਿ ਜਤਿੰਦਰ ਸਿੰਘ ਮੋਤੀ ਭਾਟੀਆ ਆਮ ਆਦਮੀ ਪਾਰਟੀ ਦੇ ਇੱਥੇ ਮੇਅਰ ਬਣ ਚੁੱਕੇ ਨੇ ਤੇ ਉੱਥੇ ਹੀ ਪ੍ਰਿਅੰਕਾ ਸ਼ਰਮਾ ਸੀਨੀਅਰ ਡਿਪਟੀ ਮੇਅਰ ਬਣ ਚੁੱਕੇ ਨੇ। ਤਾਂ ਪਚਾਸੀ ਵਾਰਡ ਵਾਲਾ ਅੰਮ੍ਰਿਤਸਰ ਦਾ ਇਹ ਵਾਰਡ ਸੀ ਜੋ, ਤਾਂ ਛਿਆਲੀ ਕੌਂਸਲਰਾਂ ਦੀ ਬਹੁਮਤ ਚਾਹੀਦਾ ਸੀ ਇੱਥੇ ਤੇ ਬਹੁਮਤ ਦੇ ਨਾਲ ਜਿੱਤ ਦਰਜ ਕੀਤੀ ਹੈ, ਜਿਸ ਤੋਂ ਬਾਅਦ ਹੁਣ ਅੰਮ੍ਰਿਤਸਰ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਚੁੱਕਿਆ ਹੈ ਜਤਿੰਦਰ ਸਿੰਘ ਮੋਤੀ ਭਾਟੀਆ, ਆਮ ਆਦਮੀ ਪਾਰਟੀ ਦੇ ਮੇਅਰ ਬਣੇ ਨੇ। ਤੇ ਉੱਥੇ ਹੀ Priyanka Sharma, Anita Rani deputy mayor, senior deputy mayor ਇੱਥੇ ਬਣੇ ਨੇ। Priyanka Sharma senior deputy mayor ਤੇ ਅਨੀਤਾ ਰਾਣੀ ਡਿਪਟੀ ਮੇਅਰ ਬਣੇ ਨੇ। ਤੇ ਬਹੁਮਤ ਚਾਹੀਦਾ ਸੀ ਇੱਥੇ ਛਿਆਲੀ ਕੌਂਸਲਰਾਂ ਦਾ। ਚੋਣਾਂ ਵਿੱਚ ਸਭ ਤੋਂ ਜ਼ਿਆਦਾ ਕੌਂਸਲਰ ਕਾਂਗਰਸ ਦੇ ਬਣੇ ਸੀ। ਇਹੀ ਇੱਥੇ ਦਿਲਚਸਪ ਹੈ ਦੇਖਣਾ ਕਿ ਇੱਕ ਤਾਂ ਪਹਿਲਾਂ ਕਾਂਗਰਸ ਦੇ ਚਾਲੀ ਕੌਂਸਲਰ ਜਿੱਤੇ, ਆਮ ਆਦਮੀ ਪਾਰਟੀ ਦੇ ਚੌਵੀ ਕਾਂਗਰਸ ਜੋ ਹੈ ਕੌਂਸਲਰ ਜਿੱਤੇ, ਤਾਂ ਇਸ ਤੋਂ ਇਲਾਵਾ ਸੱਤ ਆਜ਼ਾਦ ਤੇ ਦੋ ਭਾਜਪਾ ਦੇ ਕੌਂਸਲਰਾਂ ਦੇ ਵੀ ਸਮਰਥਨ ਦਾ ਦਾਅਵਾ ਕੀਤਾ ਗਿਆ ਸੀ। ਤੇ ਕਾਂਗਰਸ ਨੇ ਇੱਕ ਆਜ਼ਾਦ ਦਾ ਸਮਰਥਨ ਦੱਸਦੇ ਹੋਏ ਇਕਤਾਲੀ ਕੌਂਸਲਰਾਂ ਦੇ ਸਮਰਥਨ ਦਾ ਦਾਅਵਾ ਕੀਤਾ ਸੀ। ਤੇ ਕਾਂਗਰਸ ਸਭ ਤੋਂ ਵੱਡੀ ਪਾਰਟੀ ਹੋਣ ਦੇ ਬਾਵਜੂਦ ਮੇਅਰ ਬਣਾਉਣ ਤੋਂ ਇੱਥੇ ਚੂਕ ਗਈ। ਕਾਫੀ ਤਣਾਅਪੂਰਨ ਮਾਹੌਲ ਵੀ ਦੇਖਣ ਨੂੰ ਮਿਲਿਆ ਜਦੋਂ ਅੱਜ ਚੋਣ ਹੋਣੀ ਸੀ ਮੇਅਰ ਦੀ, ਤਾਂ ਪੁਲਿਸ ਨਾਲ ਉਲਝਦੇ ਹੋਏ ਤਮਾਮ ਇੱਥੇ ਜੋ ਕਾਂਗਰਸੀ ਲੀਡਰ ਪਹੁੰਚੇ ਸੀ ਉਹ ਨਜ਼ਰ ਆਏ ਤੇ ਪੰਜਾਬ ਪੁਲਿਸ ਨਾਲ ਉਲਝੇ ਹੋਏ ਇਹ ਕਾਂਗਰਸੀ ਆਗੂ ਨਜ਼ਰ ਆਏ ਸੀ। ਤਾਂ ਹੁਣ ਜਦੋਂ ਨਤੀਜੇ ਸਾਹਮਣੇ ਆ ਚੁੱਕੇ ਨੇ ਤਾਂ ਧਰਨੇ ਤੇ ਬੈਠ ਚੁੱਕੇ ਨੇ ਕਾਂਗਰਸੀ ਆਗੂ। ਪਹਿਲਾਂ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਕੁਝ ਕੌਂਸਲਰ ਅੰਦਰ ਗਏ ਤੇ ਕਾਂਗਰਸੀ ਆਗੂ ਇਲਜ਼ਾਮ ਲਗਾਉਂਦੇ ਨਜ਼ਰ ਆਏ ਕਿ ਚਾਰ ਵਜੇ ਐਬਸੈਂਟ ਲਗਾ ਦਿੱਤੀ ਜਾਵੇਗੀ। ਤੇ ਹੁਣ ਆਮ ਆਦਮੀ ਪਾਰਟੀ ਦੇ ਮੇਅਰ ਬਣ ਚੁੱਕੇ ਨੇ ਜਤਿੰਦਰ ਸਿੰਘ ਮੋਤੀ ਭਾਟੀਆ ਤੇ ਪ੍ਰਿਅੰਕਾ ਸ਼ਰਮਾ ਸੀਨੀਅਰ ਡਿਪਟੀ ਮੇਅਰ ਤੇ ਉੱਥੇ ਹੀ ਅਨੀਤਾ ਰਾਣੀ ਡਿਪਟੀ ਮੇਅਰ ਬਣ ਚੁੱਕੇ ਨੇ। ਪਚਾਸੀ ਵਾਰਡ ਹੈ ਕੁੱਲ। ਅੰਮ੍ਰਿਤਸਰ ਦੇ ਮੇਅਰ ਦੇ ਲਈ ਜੇਕਰ ਗੱਲ ਕੀਤੀ ਜਾਵੇ ਤਾਂ ਛਿਆਲੀ ਕੌਂਸਲਰਾਂ ਦਾ ਬਹੁਮਤ ਚਾਹੀਦਾ ਹੁੰਦਾ ਹੈ ਤੇ ਕਾਂਗਰਸ ਦੇ ਸਭ ਤੋਂ ਜ਼ਿਆਦਾ ਕੌਂਸਲਰ ਬਣੇ ਸੀ ਚਾਲੀ ਤੇ ਆਮ ਆਦਮੀ ਪਾਰਟੀ ਦੇ ਚੌਵੀ।
ਇਸ ਤੋਂ ਇਲਾਵਾ ਸੱਤ ਆਜ਼ਾਦ ਤੇ ਦੋ ਭਾਜਪਾ ਦੇ ਕੌਂਸਲਰਸ ਨੇ ਸਮਰਥਨ ਦਾ ਦਾਅਵਾ ਕੀਤਾ ਸੀ ਤੇ ਕਾਂਗਰਸ ਨੇ ਇੱਕ ਆਜ਼ਾਦ ਦਾ ਸਮਰਥਨ ਦੱਸਦੇ ਹੋਏ ਇਕਤਾਲੀ ਕੌਂਸਲਰਾਂ ਦੇ ਸਮਰਥਨ ਦਾ ਦਾਅਵਾ ਕੀਤਾ ਸੀ। ਪਰ ਇੱਥੇ ਸਭ ਤੋਂ ਵੱਡੀ ਪਾਰਟੀ ਹੋਣ ਦੇ ਬਾਵਜੂਦ ਮੇਅਰ ਬਣਨ ਤੋਂ ਚੂਕ ਗਈ ਹੈ। ਸਤਿ ਸ਼੍ਰੀ ਅਕਾਲ ਜੀ, Rozana Spokesman ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਨੀਲਮ ਸ਼ਰਮਾ। ਤਾਂ ਅੰਮ੍ਰਿਤਸਰ ਨੂੰ ਨਵਾਂ ਮੇਅਰ ਮਿਲ ਚੁੱਕਿਆ ਹੈ, ਜਤਿੰਦਰ।